ਟੈਕਸ ਆਫਿਸ ਨੇ ਇੱਕ ਨਵੀਂ ਰਿਪੋਰਟ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਆਸਟ੍ਰੇਲੀਆ ਦੇ ਸਭ ਤੋਂ ਵੱਧ ਕਮਾਈ ਕਰਨ ਵਾਲਿਆਂ ਦੀ ਸੂਚੀ ਦੇ ਵਿੱਚ ਮੈਡੀਕਲ ਪ੍ਰੋਫੈਸ਼ਨਲ ਨੇ ਫਿਰ ਤੋਂ ਦਬਦਬਾ ਬਣਾਇਆ ਹੋਇਆ ਹੈ। ਇਸ ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਕਿਹੜੇ ਉਹ ਪੋਸਟ ਕੋਡ ਹਨ ਜੋ ਸਭ ਤੋਂ ਵੱਧ ਅਮੀਰ ਹਨ। ਆਓ ਜਾਣਦੇ ਹਾਂ ਇਹਨਾਂ ਬਾਰੇ। ਦੇਸ਼ ਦੇ ਬਿਆਲੀ ਸੌ ਸੰਤਾਲੀ ਸਰਜਨਾਂ ਦੇ ਸੁਰੱਖਿਅਤ ਹੱਥਾਂ ਨੇ ਉਹਨਾਂ ਨੂੰ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਪਚੱਤਰ ਡਾਲਰ ਦੀ ਔਸਤਨ ਸਾਲਾਨਾ ਕਮਾਈ ਦੇ ਨਾਲ ਰੈਂਕਿੰਗ ਦੇ ਸਿਖਰ ਤੇ ਬਣਾਇਆ ਹੋਇਆ ਹੈ। ਉਸੇ ਬਾਰਾਂ ਮਹੀਨਿਆਂ ਦੀ ਮਿਆਦ ਵਿੱਚ ਆਸਟ੍ਰੇਲੀਆ ਦੇ ਚੁਹੱਤਰ ਹਜ਼ਾਰ ਦੋ ਸੌ ਚਾਲੀ ਡਾਲਰ ਦੀ ਔਸਤ ਟੈਕਸਯੋਗ ਆਮਦਨ ਤੋਂ ਛੇ ਗੁਣਾ ਵੱਧ ਡਾਲਰ ਦਾ ਅੰਕੜਾ ਸੀ। ਬਹੁਤ ਸਾਰੇ ਕਾਰਕ ਹਨ ਜੋ ਨਿਰਧਾਰਤ ਕਰਨ ਵਿੱਚ ਸਹਾਇਕ ਹੁੰਦੇ ਹਨ ਕਿ ਸਰਜਨਾਂ ਨੂੰ ਕਿੰਨੀ ਤਨਖਾਹ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਨਖਾਹ ਪੈਕੇਜਿੰਗ, ਕੰਮ ਕੀਤੇ ਗਏ ਘੰਟੇ, ਯੋਗਤਾ ਅਤੇ ਤਜਰਬਾ ਸ਼ਾਮਲ ਹੈ। ਡਾਕਟਰੀ ਭਰਤੀ ਏਜੰਸੀ ਮੈਡ ਰੈਕਰੂਟ ਦੇ ਅਨੁਸਾਰ ਪ੍ਰਮੁੱਖ ਮਹਾਨਗਰੀ ਖੇਤਰ ਦੇ ਵਿੱਚ ਕੰਮ ਕਰਨ ਵਾਲੇ ਸਰਜਨ ਸਭ ਤੋਂ ਵੱਧ ਕਮਾਈ ਕਰਦੇ ਹਨ, ਪਰ ਸਰਜਨਾਂ ਨੂੰ ਹੋਰ ਪੇਂਡੂ ਖੇਤਰਾਂ ਵਿੱਚ ਵੀ ਲੁਭਾਉਣ ਲਈ ਉਦਾਰ ਤਨਖਾਹ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਭਾਵ ਉਹਨਾਂ ਨੂੰ ਪੇਂਡੂ ਖੇਤਰਾਂ ਦੇ ਵਿੱਚ ਵੀ ਵਧੀਆ ਤਨਖਾਹ ਦਿੱਤੀ ਜਾਂਦੀ ਹੈ। ਦੇਸ਼ ਦੇ ਛੱਤੀ ਸੌ ਅਠਵੰਜਾ ਐਨਸਥੀਸੀਆ ਮਾਹਰ ਵੱਡੀ ਕਮਾਈ ਕਰਨ ਵਾਲੇ ਕਿੱਤਿਆਂ ਦੇ ਮਾਮਲੇ ਵਿੱਚ ਦੂਜੇ ਸਥਾਨ ਤੇ ਆਉਂਦੇ ਹਨ, ਜਿਨ੍ਹਾਂ ਕੋਲ ਸਾਲਾਨਾ ਚਾਰ ਲੱਖ ਸੰਤਾਲੀ ਹਜ਼ਾਰ ਇੱਕ ਸੌ ਤਰਿਆਨਵੇਂ ਡਾਲਰ ਦੀ ਬੈਂਕਿੰਗ ਹੈ। ਇੰਟਰਨਲ ਮੈਡੀਸਨ ਮਾਹਿਰ, ਮਨੋਵਿਗਿਆਨੀ ਅਤੇ ਹੋਰ ਮੈਡੀਕਲ ਪ੍ਰੈਕਟੀਸ਼ਨਰ ਵੀ ਔਸਤ ਆਮਦਨ ਦੇ ਆਧਾਰ ਤੇ ਹਾਈ ਰੈਂਕ ਪ੍ਰਾਪਤ ਕਰਦੇ ਹਨ। ਫਾਈਨੈਂਸ਼ੀਅਲ ਡੀਲਰ, ਜੋ ਗਾਹਕ ਵੱਲੋਂ ਵਿੱਤੀ ਬਾਜ਼ਾਰ ਲੈਣ-ਦੇਣ ਕਰਦੇ ਹਨ, ਗੈਰ ਮੈਡੀਕਲ ਭੂਮਿਕਾਵਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਬਣੇ ਹਨ। ਇਸ ਖੇਤਰ ਦੇ ਵਿੱਚ ਇਕਵੰਜਾ ਸੌ ਸੰਤਾਲੀ ਲੋਕਾਂ ਨੇ ਔਸਤਨ ਤਿੰਨ ਲੱਖ ਪਚਵੰਜਾ ਹਜ਼ਾਰ ਦੋ ਸੌ ਤੇਤੀ ਡਾਲਰ ਦਾ ਬੈਂਕਿੰਗ ਕੀਤਾ ਹੈ। ਮਾਈਨਿੰਗ ਇੰਜੀਨੀਅਰ, ਨਿਆਂਇਕ ਅਤੇ ਕਾਨੂੰਨ ਪੇਸ਼ੇਵਰ ਅਤੇ ਵਿੱਤੀ ਨਿਵੇਸ਼ ਸਲਾਹਕਾਰ ਵੀ ਹਾਈ ਰੈਂਕ ਤੇ ਹਨ, ਜਿਹੜੇ ਕਿ ਆਸਟ੍ਰੇਲੀਆ ਦੇ ਦੋ ਲੱਖ ਇਕੱਤੀ ਹਜ਼ਾਰ ਇੱਕ ਸੌ ਤਿੰਨ ਮੁੱਖ ਕਾਰਜਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਹਨ। ਸਿਖਰਲੀ ਦਸ ਸੂਚੀ, ਜੋ ਕਿ ਪਿਛਲੇ ਆਸਟ੍ਰੇਲੀਅਨ ਟੈਕਸੇਸ਼ਨ ਦਫ਼ਤਰ ਯਾਨੀ ਕਿ A T O ranking ਦੇ ਬਰਾਬਰ ਹੈ, ਤਨਖਾਹ ਦੇ ਮਾਮਲੇ ਵਿੱਚ ਕੁਝ ਉਤਾਰ ਚੜ੍ਹਾਅ ਨੂੰ ਛੱਡ ਕੇ ਦੋ ਹਜ਼ਾਰ ਬਾਈ ਤੇਈ ਆਮਦਨ ਸਾਲ ਦੇ ਵਿੱਚ ਲੱਖਾਂ ਆਸਟ੍ਰੇਲੀਅਨਾਂ ਨੇ ਟੈਕਸ ਰਿਟਰਨਾਂ ਤੋਂ ਕੱਢੇ ਗਏ ਡਾਟਾ ਤੋਂ ਤਿਆਰ ਕੀਤੀ ਗਈ ਸੀ। A T O ਨੇ ਆਸਟ੍ਰੇਲੀਆ ਦੇ ਸਭ ਤੋਂ ਅਮੀਰ ਪੋਸਟ ਕੋਡਾਂ ਦਾ ਖੁਲਾਸਾ ਕਰਨ ਲਈ ਵੀ ਜਾਣਕਾਰੀ ਸਾਂਝੀ ਕੀਤੀ ਹੈ। ਦੋ ਹਜ਼ਾਰ ਸਤਾਈ ਵਿੱਚ ਸਿਡਨੀ ਉਪਨਗਰ ਇਸ ਸੂਚੀ ਵਿੱਚ ਟੌਪ ਤੇ ਹੈ। ਇਸ ਦੇ ਅਠਵੰਜਾ ਇਕਤਾਲੀ ਕਮਾਈ ਕਰਨ ਵਾਲਿਆਂ ਦੇ ਔਸਤਨ ਦੋ ਲੱਖ ਉਣਾਸੀ ਹਜ਼ਾਰ ਸੱਤ ਸੌ ਬਾਰਾਂ ਡਾਲਰ ਕਮਾਏ ਹਨ। ਰੀਅਲ ਸਟੇਟ ਡਾਟ ਕਾਮ ਦੇ ਅਨੁਸਾਰ ਪੁਆਇੰਟ ਪਾਈਪਰ ਵਿੱਚ ਇੱਕ ਘਰ ਦੀ ਔਸਤ ਕੀਮਤ ਚਾਰ ਮਿਲੀਅਨ ਡਾਲਰ ਤੋਂ ਵੀ ਵੱਧ ਹੈ। ਇੱਕ ਮਹਿਲ ਹਾਲ ਹੀ ਦੇ ਹਫ਼ਤਿਆਂ ਵਿੱਚ ਸਾਲਾਨਾ ਰਿਕਾਰਡ ਪਚਵੰਜਾ ਮਿਲੀਅਨ ਡਾਲਰ ਦੇ ਵਿੱਚ ਵਿਕਿਆ ਹੈ। ਨਿਊ ਸਾਊਥ ਵੇਲਜ਼ ਵਿੱਚ ਚੋਟੀ ਦੇ ਦਸ ਪੋਸਟ ਕੋਡਾਂ ਦੇ ਵਿੱਚੋਂ ਸੱਤ ਸ਼ਾਮਲ ਹੋਏ ਹਨ, ਜਦੋਂ ਕਿ ਮੈਲਬਰਨ ਵਿਕਟੋਰੀਆ ਵਿੱਚ ਇਕਤਾਲੀ ਸੌ ਬਤਾਲੀ ਅਤੇ ਉਨਤਾਲੀ ਸੌ ਚੁਤਾਲੀ ਅਤੇ ਪਰਥ ਤੇ ਡਬਲਿਊ ਏ ਦੇ ਵਿੱਚ ਛੇ ਹਜ਼ਾਰ ਗਿਆਰਾਂ ਪੋਸਟ ਕੋਡ ਸ਼ਾਮਲ ਕੀਤੇ ਗਏ ਹਨ, ਜੋ ਅਮੀਰਾਂ ਦੀ ਸੂਚੀ ਦੇ ਵਿੱਚ ਆਉਂਦੇ ਹਨ। ਟੈਕਸ ਆਫਿਸ ਨੇ ਇੱਕ ਨਵੀਂ ਰਿਪੋਰਟ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਆਸਟ੍ਰੇਲੀਆ ਦੇ ਸਭ ਤੋਂ ਵੱਧ ਕਮਾਈ ਕਰਨ ਵਾਲਿਆਂ ਦੀ ਸੂਚੀ ਦੇ ਵਿੱਚ ਮੈਡੀਕਲ ਪ੍ਰੋਫੈਸ਼ਨਲ ਨੇ ਫਿਰ ਤੋਂ ਦਬਦਬਾ ਬਣਾਇਆ ਹੋਇਆ ਹੈ। ਇਸ ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਕਿਹੜੇ ਉਹ ਪੋਸਟ ਕੋਡ ਹਨ ਜੋ ਸਭ ਤੋਂ ਵੱਧ ਅਮੀਰ ਹਨ। ਆਓ ਜਾਣਦੇ ਹਾਂ ਇਹਨਾਂ ਬਾਰੇ। ਦੇਸ਼ ਦੇ ਬਤਾਲੀ ਸੌ ਸੰਤਾਲੀ ਸਰਜਨਾਂ ਦੇ ਸੁਰੱਖਿਅਤ ਹੱਥਾਂ ਨੇ ਉਹਨਾਂ ਨੂੰ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਪਝੱਤਰ ਡਾਲਰ ਦੀ ਔਸਤਨ ਸਾਲਾਨਾ ਕਮਾਈ ਦੇ ਨਾਲ ਰੈਂਕਿੰਗ ਦੇ ਸਿਖਰ ਤੇ ਬਣਾਇਆ ਹੋਇਆ ਹੈ। ਉਸੇ ਬਾਰਾਂ ਮਹੀਨਿਆਂ ਦੀ ਮਿਆਦ ਵਿੱਚ ਆਸਟ੍ਰੇਲੀਆ ਦੇ ਚੁਹੱਤਰ ਹਜ਼ਾਰ ਦੋ ਸੌ ਚਾਲੀ ਡਾਲਰ ਦੀ ਔਸਤ ਟੈਕਸਯੋਗ ਆਮਦਨ ਤੋਂ ਛੇ ਗੁਣਾ ਵੱਧ ਡਾਲਰ ਦਾ ਅੰਕੜਾ ਸੀ। ਬਹੁਤ ਸਾਰੇ ਕਾਰਕ ਹਨ ਜੋ ਨਿਰਧਾਰਤ ਕਰਨ ਵਿੱਚ ਸਹਾਇਕ ਹੁੰਦੇ ਹਨ ਕਿ ਸਰਜਨਾਂ ਨੂੰ ਕਿੰਨੀ ਤਨਖਾਹ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਨਖਾਹ ਪੈਕੇਜਿੰਗ, ਕੰਮ ਕੀਤੇ ਗਏ ਘੰਟੇ, ਯੋਗਤਾ ਅਤੇ ਤਜਰਬਾ ਸ਼ਾਮਲ ਹੈ। ਡਾਕਟਰੀ ਭਰਤੀ ਏਜੰਸੀ ਮੈਡ ਰੈਕਰੂਟ ਦੇ ਅਨੁਸਾਰ ਪ੍ਰਮੁੱਖ ਮਹਾਨਗਰੀ ਖੇਤਰ ਦੇ ਵਿੱਚ ਕੰਮ ਕਰਨ ਵਾਲੇ ਸਰਜਨ ਸਭ ਤੋਂ ਵੱਧ ਕਮਾਈ ਕਰਦੇ ਹਨ, ਪਰ ਸਰਜਨਾਂ ਨੂੰ ਹੋਰ ਪੇਂਡੂ ਖੇਤਰਾਂ ਵਿੱਚ ਵੀ ਲੁਭਾਉਣ ਲਈ ਉਦਾਰ ਤਨਖਾਹ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਭਾਵ ਉਹਨਾਂ ਨੂੰ ਪੇਂਡੂ ਖੇਤਰਾਂ ਦੇ ਵਿੱਚ ਵੀ ਵਧੀਆ ਤਨਖਾਹ ਦਿੱਤੀ ਜਾਂਦੀ ਹੈ। ਦੇਸ਼ ਦੇ ਛੱਤੀ ਸੌ ਅਠਵੰਜਾ ਐਨਸਥੀਸੀਆ ਮਾਹਰ ਵੱਡੀ ਕਮਾਈ ਕਰਨ ਵਾਲੇ ਕਿੱਤਿਆਂ ਦੇ ਮਾਮਲੇ ਵਿੱਚ ਦੂਜੇ ਸਥਾਨ ਤੇ ਆਉਂਦੇ ਹਨ, ਜਿਨ੍ਹਾਂ ਕੋਲ ਸਾਲਾਨਾ ਚਾਰ ਲੱਖ ਸੰਤਾਲੀ ਹਜ਼ਾਰ ਇੱਕ ਸੌ ਤਰਿਆਨਵੇਂ ਡਾਲਰ ਦੀ ਬੈਂਕਿੰਗ ਹੈ। ਇੰਟਰਨਲ ਮੈਡੀਸਨ ਮਾਹਿਰ, ਮਨੋਵਿਗਿਆਨੀ ਅਤੇ ਹੋਰ ਮੈਡੀਕਲ ਪ੍ਰੈਕਟੀਸ਼ਨਰ ਵੀ ਔਸਤ ਆਮਦਨ ਦੇ ਆਧਾਰ ਤੇ ਹਾਈ ਰੈਂਕ ਪ੍ਰਾਪਤ ਕਰਦੇ ਹਨ। ਫਾਈਨੈਂਸ਼ੀਅਲ ਡੀਲਰ, ਜੋ ਗਾਹਕ ਵੱਲੋਂ ਵਿੱਤੀ ਬਾਜ਼ਾਰ ਲੈਣ ਦੇਣ ਕਰਦੇ ਹਨ, ਗੈਰ ਮੈਡੀਕਲ ਭੂਮਿਕਾਵਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਬਣੇ ਹਨ। ਇਸ ਖੇਤਰ ਦੇ ਵਿੱਚ ਇਕਵੰਜਾ ਸੌ ਸੰਤਾਲੀ ਲੋਕਾਂ ਨੇ ਔਸਤਨ ਤਿੰਨ ਲੱਖ ਪਚਵੰਜਾ ਹਜ਼ਾਰ ਦੋ ਸੌ ਤੇਤੀ ਡਾਲਰ ਦਾ ਬੈਂਕਿੰਗ ਕੀਤਾ ਹੈ। ਮਾਈਨਿੰਗ ਇੰਜੀਨੀਅਰ, ਨਿਆਂਇਕ ਅਤੇ ਕਾਨੂੰਨ ਪੇਸ਼ੇਵਰ ਅਤੇ ਵਿੱਤੀ ਨਿਵੇਸ਼ ਸਲਾਹਕਾਰ ਵੀ ਹਾਈ ਰੈਂਕ ਤੇ ਹਨ, ਜਿਹੜੇ ਕਿ ਆਸਟ੍ਰੇਲੀਆ ਦੇ ਦੋ ਲੱਖ ਇਕੱਤੀ ਹਜ਼ਾਰ ਇੱਕ ਸੌ ਤਿੰਨ ਮੁੱਖ ਕਾਰਜਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਹਨ। ਸਿਖਰਲੀ ਦਸ ਸੂਚੀ, ਜੋ ਕਿ ਪਿਛਲੇ ਆਸਟ੍ਰੇਲੀਅਨ ਟੈਕਸੇਸ਼ਨ ਦਫ਼ਤਰ ਯਾਨੀ ਕਿ ਏ ਟੀ ਓ ਰੈਂਕਿੰਗ ਦੇ ਬਰਾਬਰ ਹੈ, ਤਨਖਾਹ ਦੇ ਮਾਮਲੇ ਵਿੱਚ ਕੁਝ ਉਤਾਰ ਚੜ੍ਹਾਅ ਨੂੰ ਛੱਡ ਕੇ ਦੋ ਹਜ਼ਾਰ ਬਾਈ ਤੇਈ ਆਮਦਨ ਸਾਲ ਦੇ ਵਿੱਚ ਲੱਖਾਂ ਆਸਟ੍ਰੇਲੀਅਨਾਂ ਨੇ ਟੈਕਸ ਰਿਟਰਨਾਂ ਤੋਂ ਕੱਢੇ ਗਏ ਡਾਟਾ ਤੋਂ ਤਿਆਰ ਕੀਤੀ ਗਈ ਸੀ।
ਏਟੀਓ ਨੇ ਆਸਟ੍ਰੇਲੀਆ ਦੇ ਸਭ ਤੋਂ ਅਮੀਰ ਪੋਸਟ ਕੋਡਾਂ ਦਾ ਖੁਲਾਸਾ ਕਰਨ ਲਈ ਵੀ ਜਾਣਕਾਰੀ ਸਾਂਝੀ ਕੀਤੀ ਹੈ। ਦੋ ਹਜ਼ਾਰ ਸਤਾਈ ਵਿੱਚ ਸਿਡਨੀ ਉਪਨਗਰ ਇਸ ਸੂਚੀ ਵਿੱਚ ਟੌਪ ਤੇ ਹੈ। ਇਸ ਦੇ ਅਠਵੰਜਾ ਇਕਤਾਲੀ ਕਮਾਈ ਕਰਨ ਵਾਲਿਆਂ ਦੇ ਔਸਤਨ ਦੋ ਲੱਖ ਉਨਾਸੀ ਹਜ਼ਾਰ ਸੱਤ ਸੌ ਬਾਰਾਂ ਡਾਲਰ ਕਮਾਏ ਹਨ। ਰੀਅਲ ਸਟੇਟ ਡਾਟ ਕਾਮ ਦੇ ਅਨੁਸਾਰ ਪੁਆਇੰਟ ਪਾਈਪਰ ਵਿੱਚ ਇੱਕ ਘਰ ਦੀ ਔਸਤ ਕੀਮਤ ਚਾਰ ਮਿਲੀਅਨ ਡਾਲਰ ਤੋਂ ਵੀ ਵੱਧ ਹੈ। ਇੱਕ ਮਹਿਲ ਹਾਲ ਹੀ ਦੇ ਹਫ਼ਤਿਆਂ ਵਿੱਚ ਸਾਲਾਨਾ ਰਿਕਾਰਡ ਪਚਵੰਜਾ ਮਿਲੀਅਨ ਡਾਲਰ ਦੇ ਵਿੱਚ ਵਿਕਿਆ ਹੈ। ਨਿਊ ਸਾਊਥ ਵੇਲਜ਼ ਵਿੱਚ ਚੋਟੀ ਦੇ ਦਸ ਪੋਸਟ ਕੋਡਾਂ ਦੇ ਵਿੱਚੋਂ ਸੱਤ ਸ਼ਾਮਲ ਹੋਏ ਹਨ, ਜਦੋਂ ਕਿ ਮੈਲਬਰਨ ਵਿਕਟੋਰੀਆ ਵਿੱਚ ਇਕਤਾਲੀ ਸੌ ਬਤਾਲੀ ਅਤੇ ਉਨਤਾਲੀ ਸੌ ਚੁਤਾਲੀ ਅਤੇ ਪਰਥ ਤੇ ਡਬਲਿਊ ਏ ਦੇ ਵਿੱਚ ਛੇ ਹਜ਼ਾਰ ਗਿਆਰਾਂ ਪੋਸਟ ਕੋਡ ਸ਼ਾਮਲ ਕੀਤੇ ਗਏ ਹਨ, ਜੋ ਅਮੀਰਾਂ ਦੀ ਸੂਚੀ ਦੇ ਵਿੱਚ ਆਉਂਦੇ ਹਨ। ਟੈਕਸ ਆਫਿਸ ਨੇ ਇੱਕ ਨਵੀਂ ਰਿਪੋਰਟ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਆਸਟ੍ਰੇਲੀਆ ਦੇ ਸਭ ਤੋਂ ਵੱਧ ਕਮਾਈ ਕਰਨ ਵਾਲਿਆਂ ਦੀ ਸੂਚੀ ਦੇ ਵਿੱਚ ਮੈਡੀਕਲ ਪ੍ਰੋਫੈਸ਼ਨਲ ਨੇ ਫਿਰ ਤੋਂ ਦਬਦਬਾ ਬਣਾਇਆ ਹੋਇਆ ਹੈ। ਇਸ ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਕਿਹੜੇ ਉਹ ਪੋਸਟ ਕੋਡ ਹਨ ਜੋ ਸਭ ਤੋਂ ਵੱਧ ਅਮੀਰ ਹਨ। ਆਓ ਜਾਣਦੇ ਹਾਂ ਇਹਨਾਂ ਬਾਰੇ। ਦੇਸ਼ ਦੇ ਬਤਾਲੀ ਸੌ ਸੰਤਾਲੀ ਸਰਜਨਾਂ ਦੇ ਸੁਰੱਖਿਅਤ ਹੱਥਾਂ ਨੇ ਉਹਨਾਂ ਨੂੰ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਪਝੱਤਰ ਡਾਲਰ ਦੀ ਔਸਤਨ ਸਾਲਾਨਾ ਕਮਾਈ ਦੇ ਨਾਲ ਰੈਂਕਿੰਗ ਦੇ ਸਿਖਰ ਤੇ ਬਣਾਇਆ ਹੋਇਆ ਹੈ। ਉਸੇ ਬਾਰਾਂ ਮਹੀਨਿਆਂ ਦੀ ਮਿਆਦ ਵਿੱਚ ਆਸਟ੍ਰੇਲੀਆ ਦੇ ਚੁਹੱਤਰ ਹਜ਼ਾਰ ਦੋ ਸੌ ਚਾਲੀ ਡਾਲਰ ਦੀ ਔਸਤ ਟੈਕਸਯੋਗ ਆਮਦਨ ਤੋਂ ਛੇ ਗੁਣਾ ਵੱਧ ਡਾਲਰ ਦਾ ਅੰਕੜਾ ਸੀ। ਬਹੁਤ ਸਾਰੇ ਕਾਰਕ ਹਨ ਜੋ ਨਿਰਧਾਰਤ ਕਰਨ ਵਿੱਚ ਸਹਾਇਕ ਹੁੰਦੇ ਹਨ ਕਿ ਸਰਜਨਾਂ ਨੂੰ ਕਿੰਨੀ ਤਨਖਾਹ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਨਖਾਹ ਪੈਕੇਜਿੰਗ, ਕੰਮ ਕੀਤੇ ਗਏ ਘੰਟੇ, ਯੋਗਤਾ ਅਤੇ ਤਜਰਬਾ ਸ਼ਾਮਲ ਹੈ। ਡਾਕਟਰੀ ਭਰਤੀ ਏਜੰਸੀ ਮੈਡ ਰੈਕਰੂਟ ਦੇ ਅਨੁਸਾਰ ਪ੍ਰਮੁੱਖ ਮਹਾਨਗਰੀ ਖੇਤਰ ਦੇ ਵਿੱਚ ਕੰਮ ਕਰਨ ਵਾਲੇ ਸਰਜਨ ਸਭ ਤੋਂ ਵੱਧ ਕਮਾਈ ਕਰਦੇ ਹਨ, ਪਰ ਸਰਜਨਾਂ ਨੂੰ ਹੋਰ ਪੇਂਡੂ ਖੇਤਰਾਂ ਵਿੱਚ ਵੀ ਲੁਭਾਉਣ ਲਈ ਉਦਾਰ ਤਨਖਾਹ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਭਾਵ ਉਹਨਾਂ ਨੂੰ ਪੇਂਡੂ ਖੇਤਰਾਂ ਦੇ ਵਿੱਚ ਵੀ ਵਧੀਆ ਤਨਖਾਹ ਦਿੱਤੀ ਜਾਂਦੀ ਹੈ। ਦੇਸ਼ ਦੇ ਛੱਤੀ ਸੌ ਅਠਵੰਜਾ ਐਨਸਥੀਸੀਆ ਮਾਹਰ ਵੱਡੀ ਕਮਾਈ ਕਰਨ ਵਾਲੇ ਕਿੱਤਿਆਂ ਦੇ ਮਾਮਲੇ ਵਿੱਚ ਦੂਜੇ ਸਥਾਨ ਤੇ ਆਉਂਦੇ ਹਨ, ਜਿਨ੍ਹਾਂ ਕੋਲ ਸਾਲਾਨਾ ਚਾਰ ਲੱਖ ਸੰਤਾਲੀ ਹਜ਼ਾਰ ਇੱਕ ਸੌ ਤਰਿਆਨਵੇਂ ਡਾਲਰ ਦੀ ਬੈਂਕਿੰਗ ਹੈ। ਇੰਟਰਨਲ ਮੈਡੀਸਨ ਮਾਹਿਰ, ਮਨੋਵਿਗਿਆਨੀ ਅਤੇ ਹੋਰ ਮੈਡੀਕਲ ਪ੍ਰੈਕਟੀਸ਼ਨਰ ਵੀ ਔਸਤ ਆਮਦਨ ਦੇ ਆਧਾਰ ਤੇ ਹਾਈ ਰੈਂਕ ਪ੍ਰਾਪਤ ਕਰਦੇ ਹਨ। ਫਾਈਨੈਂਸ਼ੀਅਲ ਡੀਲਰ, ਜੋ ਗਾਹਕ ਵੱਲੋਂ ਵਿੱਤੀ ਬਾਜ਼ਾਰ ਲੈਣ-ਦੇਣ ਕਰਦੇ ਹਨ, ਗੈਰ ਮੈਡੀਕਲ ਭੂਮਿਕਾਵਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਬਣੇ ਹਨ। ਇਸ ਖੇਤਰ ਦੇ ਵਿੱਚ ਇਕਵੰਜਾ ਸੌ ਸੰਤਾਲੀ ਲੋਕਾਂ ਨੇ ਔਸਤਨ ਤਿੰਨ ਲੱਖ ਪਚਵੰਜਾ ਹਜ਼ਾਰ ਦੋ ਸੌ ਤੇਤੀ ਡਾਲਰ ਦਾ ਬੈਂਕਿੰਗ ਕੀਤਾ ਹੈ।
ਮਾਈਨਿੰਗ ਇੰਜੀਨੀਅਰ, ਨਿਆਂਇਕ ਅਤੇ ਕਾਨੂੰਨ ਪੇਸ਼ੇਵਰ ਅਤੇ ਵਿੱਤੀ ਨਿਵੇਸ਼ ਸਲਾਹਕਾਰ ਵੀ ਹਾਈ ਰੈਂਕ ਤੇ ਹਨ, ਜਿਹੜੇ ਕਿ ਆਸਟ੍ਰੇਲੀਆ ਦੇ ਦੋ ਲੱਖ ਇਕੱਤੀ ਹਜ਼ਾਰ ਇੱਕ ਸੌ ਤਿੰਨ ਮੁੱਖ ਕਾਰਜਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਹਨ। ਸਿਖਰਲੀ ਦਸ ਸੂਚੀ, ਜੋ ਕਿ ਪਿਛਲੇ ਆਸਟ੍ਰੇਲੀਅਨ ਟੈਕਸੇਸ਼ਨ ਦਫ਼ਤਰ ਯਾਨੀ ਕਿ A T O ranking ਦੇ ਬਰਾਬਰ ਹੈ, ਤਨਖਾਹ ਦੇ ਮਾਮਲੇ ਵਿੱਚ ਕੁਝ ਉਤਾਰ ਚੜ੍ਹਾਅ ਨੂੰ ਛੱਡ ਕੇ ਦੋ ਹਜ਼ਾਰ ਬਾਈ ਤੇਈ ਆਮਦਨ ਸਾਲ ਦੇ ਵਿੱਚ ਲੱਖਾਂ ਆਸਟ੍ਰੇਲੀਅਨਾਂ ਨੇ ਟੈਕਸ ਰਿਟਰਨਾਂ ਤੋਂ ਕੱਢੇ ਗਏ ਡਾਟਾ ਤੋਂ ਤਿਆਰ ਕੀਤੀ ਗਈ ਸੀ। A T O ਨੇ ਆਸਟ੍ਰੇਲੀਆ ਦੇ ਸਭ ਤੋਂ ਅਮੀਰ ਪੋਸਟ ਕੋਡਾਂ ਦਾ ਖੁਲਾਸਾ ਕਰਨ ਲਈ ਵੀ ਜਾਣਕਾਰੀ ਸਾਂਝੀ ਕੀਤੀ ਹੈ। ਦੋ ਹਜ਼ਾਰ ਸਤਾਈ ਵਿੱਚ ਸਿਡਨੀ ਉਪਨਗਰ ਇਸ ਸੂਚੀ ਵਿੱਚ ਟੌਪ ਤੇ ਹੈ। ਇਸ ਦੇ ਅਠਵੰਜਾ ਇਕਤਾਲੀ ਕਮਾਈ ਕਰਨ ਵਾਲਿਆਂ ਦੇ ਔਸਤਨ ਦੋ ਲੱਖ ਉਣਾਸੀ ਹਜ਼ਾਰ ਸੱਤ ਸੌ ਬਾਰਾਂ ਡਾਲਰ ਕਮਾਏ ਹਨ। ਰੀਅਲ ਸਟੇਟ ਡਾਟ ਕਾਮ ਦੇ ਅਨੁਸਾਰ ਪੁਆਇੰਟ ਪਾਈਪਰ ਵਿੱਚ ਇੱਕ ਘਰ ਦੀ ਔਸਤ ਕੀਮਤ ਚਾਰ ਮਿਲੀਅਨ ਡਾਲਰ ਤੋਂ ਵੀ ਵੱਧ ਹੈ। ਇੱਕ ਮਹਿਲ ਹਾਲ ਹੀ ਦੇ ਹਫ਼ਤਿਆਂ ਵਿੱਚ ਸਾਲਾਨਾ ਰਿਕਾਰਡ ਪਚਵੰਜਾ ਮਿਲੀਅਨ ਡਾਲਰ ਦੇ ਵਿੱਚ ਵਿਕਿਆ ਹੈ। ਨਿਊ ਸਾਊਥ ਵੇਲਜ਼ ਵਿੱਚ ਚੋਟੀ ਦੇ ਦਸ ਪੋਸਟ ਕੋਡਾਂ ਦੇ ਵਿੱਚੋਂ ਸੱਤ ਸ਼ਾਮਲ ਹੋਏ ਹਨ, ਜਦੋਂ ਕਿ ਮੈਲਬਰਨ ਵਿਕਟੋਰੀਆ ਵਿੱਚ ਇਕਤਾਲੀ ਸੌ ਬਤਾਲੀ ਅਤੇ ਉਨਤਾਲੀ ਸੌ ਚੁਤਾਲੀ ਅਤੇ ਪਰਥ ਤੇ ਡਬਲਿਊ ਏ ਦੇ ਵਿੱਚ ਛੇ ਹਜ਼ਾਰ ਗਿਆਰਾਂ ਪੋਸਟ ਕੋਡ ਸ਼ਾਮਲ ਕੀਤੇ ਗਏ ਹਨ, ਜੋ ਅਮੀਰਾਂ ਦੀ ਸੂਚੀ ਦੇ ਵਿੱਚ ਆਉਂਦੇ ਹਨ। ਟੈਕਸ ਆਫਿਸ ਨੇ ਇੱਕ ਨਵੀਂ ਰਿਪੋਰਟ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਆਸਟ੍ਰੇਲੀਆ ਦੇ ਸਭ ਤੋਂ ਵੱਧ ਕਮਾਈ ਕਰਨ ਵਾਲਿਆਂ ਦੀ ਸੂਚੀ ਦੇ ਵਿੱਚ ਮੈਡੀਕਲ ਪ੍ਰੋਫੈਸ਼ਨਲ ਨੇ ਫਿਰ ਤੋਂ ਦਬਦਬਾ ਬਣਾਇਆ ਹੋਇਆ ਹੈ। ਇਸ ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਕਿਹੜੇ ਉਹ ਪੋਸਟ ਕੋਡ ਹਨ ਜੋ ਸਭ ਤੋਂ ਵੱਧ ਅਮੀਰ ਹਨ। ਆਓ ਜਾਣਦੇ ਹਾਂ ਇਹਨਾਂ ਬਾਰੇ। ਦੇਸ਼ ਦੇ ਬਤਾਲੀ ਸੌ ਸੰਤਾਲੀ ਸਰਜਨਾਂ ਦੇ ਸੁਰੱਖਿਅਤ ਹੱਥਾਂ ਨੇ ਉਹਨਾਂ ਨੂੰ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਪਝੱਤਰ ਡਾਲਰ ਦੀ ਔਸਤਨ ਸਾਲਾਨਾ ਕਮਾਈ ਦੇ ਨਾਲ ਰੈਂਕਿੰਗ ਦੇ ਸਿਖਰ ਤੇ ਬਣਾਇਆ ਹੋਇਆ ਹੈ। ਉਸੇ ਬਾਰਾਂ ਮਹੀਨਿਆਂ ਦੀ ਮਿਆਦ ਵਿੱਚ ਆਸਟ੍ਰੇਲੀਆ ਦੇ ਚੁਹੱਤਰ ਹਜ਼ਾਰ ਦੋ ਸੌ ਚਾਲੀ ਡਾਲਰ ਦੀ ਔਸਤ ਟੈਕਸਯੋਗ ਆਮਦਨ ਤੋਂ ਛੇ ਗੁਣਾ ਵੱਧ ਡਾਲਰ ਦਾ ਅੰਕੜਾ ਸੀ। ਬਹੁਤ ਸਾਰੇ ਕਾਰਕ ਹਨ ਜੋ ਨਿਰਧਾਰਤ ਕਰਨ ਵਿੱਚ ਸਹਾਇਕ ਹੁੰਦੇ ਹਨ ਕਿ ਸਰਜਨਾਂ ਨੂੰ ਕਿੰਨੀ ਤਨਖਾਹ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਨਖਾਹ ਪੈਕੇਜਿੰਗ, ਕੰਮ ਕੀਤੇ ਗਏ ਘੰਟੇ, ਯੋਗਤਾ ਅਤੇ ਤਜਰਬਾ ਸ਼ਾਮਲ ਹੈ। ਡਾਕਟਰੀ ਭਰਤੀ ਏਜੰਸੀ ਮੈਡ ਰੈਕਰੂਟ ਦੇ ਅਨੁਸਾਰ ਪ੍ਰਮੁੱਖ ਮਹਾਨਗਰੀ ਖੇਤਰ ਦੇ ਵਿੱਚ ਕੰਮ ਕਰਨ ਵਾਲੇ ਸਰਜਨ ਸਭ ਤੋਂ ਵੱਧ ਕਮਾਈ ਕਰਦੇ ਹਨ, ਪਰ ਸਰਜਨਾਂ ਨੂੰ ਹੋਰ ਪੇਂਡੂ ਖੇਤਰਾਂ ਵਿੱਚ ਵੀ ਲੁਭਾਉਣ ਲਈ ਉਦਾਰ ਤਨਖਾਹ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਭਾਵ ਉਹਨਾਂ ਨੂੰ ਪੇਂਡੂ ਖੇਤਰਾਂ ਦੇ ਵਿੱਚ ਵੀ ਵਧੀਆ ਤਨਖਾਹ ਦਿੱਤੀ ਜਾਂਦੀ ਹੈ। ਦੇਸ਼ ਦੇ ਛੱਤੀ ਸੌ ਅਠਵੰਜਾ ਐਨਸਥੀਸੀਆ ਮਾਹਰ ਵੱਡੀ ਕਮਾਈ ਕਰਨ ਵਾਲੇ ਕਿੱਤਿਆਂ ਦੇ ਮਾਮਲੇ ਵਿੱਚ ਦੂਜੇ ਸਥਾਨ ਤੇ ਆਉਂਦੇ ਹਨ, ਜਿਨ੍ਹਾਂ ਕੋਲ ਸਾਲਾਨਾ ਚਾਰ ਲੱਖ ਸੰਤਾਲੀ ਹਜ਼ਾਰ ਇੱਕ ਸੌ ਤਰਿਆਨਵੇਂ ਡਾਲਰ ਦੀ ਬੈਂਕਿੰਗ ਹੈ। ਇੰਟਰਨਲ ਮੈਡੀਸਨ ਮਾਹਿਰ, ਮਨੋਵਿਗਿਆਨੀ ਅਤੇ ਹੋਰ ਮੈਡੀਕਲ ਪ੍ਰੈਕਟੀਸ਼ਨਰ ਵੀ ਔਸਤ ਆਮਦਨ ਦੇ ਆਧਾਰ ਤੇ ਹਾਈ ਰੈਂਕ ਪ੍ਰਾਪਤ ਕਰਦੇ ਹਨ। ਫਾਈਨੈਂਸ਼ੀਅਲ ਡੀਲਰ, ਜੋ ਗਾਹਕ ਵੱਲੋਂ ਵਿੱਤੀ ਬਾਜ਼ਾਰ ਲੈਣ-ਦੇਣ ਕਰਦੇ ਹਨ, ਗੈਰ ਮੈਡੀਕਲ ਭੂਮਿਕਾਵਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਬਣੇ ਹਨ। ਇਸ ਖੇਤਰ ਦੇ ਵਿੱਚ ਇਕਵੰਜਾ ਸੌ ਸੰਤਾਲੀ ਲੋਕਾਂ ਨੇ ਔਸਤਨ ਤਿੰਨ ਲੱਖ ਪਚਵੰਜਾ ਹਜ਼ਾਰ ਦੋ ਸੌ ਤੇਤੀ ਡਾਲਰ ਦਾ ਬੈਂਕਿੰਗ ਕੀਤਾ ਹੈ। ਮਾਈਨਿੰਗ ਇੰਜੀਨੀਅਰ, ਨਿਆਂਇਕ ਅਤੇ ਕਾਨੂੰਨ ਪੇਸ਼ੇਵਰ ਅਤੇ ਵਿੱਤੀ ਨਿਵੇਸ਼ ਸਲਾਹਕਾਰ ਵੀ ਹਾਈ ਰੈਂਕ ਤੇ ਹਨ, ਜਿਹੜੇ ਕਿ ਆਸਟ੍ਰੇਲੀਆ ਦੇ ਦੋ ਲੱਖ ਇਕੱਤੀ ਹਜ਼ਾਰ ਇੱਕ ਸੌ ਤਿੰਨ ਮੁੱਖ ਕਾਰਜਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਹਨ। ਸਿਖਰਲੀ ਦਸ ਸੂਚੀ, ਜੋ ਕਿ ਪਿਛਲੇ ਆਸਟ੍ਰੇਲੀਅਨ ਟੈਕਸੇਸ਼ਨ ਦਫ਼ਤਰ ਯਾਨੀ ਕਿ A T O ranking ਦੇ ਬਰਾਬਰ ਹੈ, ਤਨਖਾਹ ਦੇ ਮਾਮਲੇ ਵਿੱਚ ਕੁਝ ਉਤਾਰ ਚੜ੍ਹਾਅ ਨੂੰ ਛੱਡ ਕੇ ਦੋ ਹਜ਼ਾਰ ਬਾਈ ਤੇਈ ਆਮਦਨ ਸਾਲ ਦੇ ਵਿੱਚ ਲੱਖਾਂ ਆਸਟ੍ਰੇਲੀਅਨਾਂ ਨੇ ਟੈਕਸ ਰਿਟਰਨਾਂ ਤੋਂ ਕੱਢੇ ਗਏ ਡਾਟਾ ਤੋਂ ਤਿਆਰ ਕੀਤੀ ਗਈ ਸੀ। A T O ਨੇ ਆਸਟ੍ਰੇਲੀਆ ਦੇ ਸਭ ਤੋਂ ਅਮੀਰ ਪੋਸਟ ਕੋਡਾਂ ਦਾ ਖੁਲਾਸਾ ਕਰਨ ਲਈ ਵੀ ਜਾਣਕਾਰੀ ਸਾਂਝੀ ਕੀਤੀ ਹੈ। ਦੋ ਹਜ਼ਾਰ ਸਤਾਈ ਵਿੱਚ ਸਿਡਨੀ ਉਪਨਗਰ ਇਸ ਸੂਚੀ ਵਿੱਚ ਟੌਪ ਤੇ ਹੈ। ਇਸ ਦੇ ਅਠਵੰਜਾ ਇਕਤਾਲੀ ਕਮਾਈ ਕਰਨ ਵਾਲਿਆਂ ਦੇ ਔਸਤਨ ਦੋ ਲੱਖ ਉਣਾਸੀ ਹਜ਼ਾਰ ਸੱਤ ਸੌ ਬਾਰਾਂ ਡਾਲਰ ਕਮਾਏ ਹਨ। ਰੀਅਲ ਸਟੇਟ ਡਾਟ ਕਾਮ ਦੇ ਅਨੁਸਾਰ ਪੁਆਇੰਟ ਪਾਈਪਰ ਵਿੱਚ ਇੱਕ ਘਰ ਦੀ ਔਸਤ ਕੀਮਤ ਚਾਰ ਮਿਲੀਅਨ ਡਾਲਰ ਤੋਂ ਵੀ ਵੱਧ ਹੈ। ਇੱਕ ਮਹਿਲ ਹਾਲ ਹੀ ਦੇ ਹਫ਼ਤਿਆਂ ਵਿੱਚ ਸਾਲਾਨਾ ਰਿਕਾਰਡ ਪਚਵੰਜਾ ਮਿਲੀਅਨ ਡਾਲਰ ਦੇ ਵਿੱਚ ਵਿਕਿਆ ਹੈ। ਨਿਊ ਸਾਊਥ ਵੇਲਜ਼ ਵਿੱਚ ਚੋਟੀ ਦੇ ਦਸ ਪੋਸਟ ਕੋਡਾਂ ਦੇ ਵਿੱਚੋਂ ਸੱਤ ਸ਼ਾਮਲ ਹੋਏ ਹਨ, ਜਦੋਂ ਕਿ ਮੈਲਬਰਨ ਵਿਕਟੋਰੀਆ ਵਿੱਚ ਇਕਤਾਲੀ ਸੌ ਬਤਾਲੀ ਅਤੇ ਉਨਤਾਲੀ ਸੌ ਚੁਤਾਲੀ ਅਤੇ ਪਰਥ ਤੇ ਡਬਲਿਊ ਏ ਦੇ ਵਿੱਚ ਛੇ ਹਜ਼ਾਰ ਗਿਆਰਾਂ ਪੋਸਟ ਕੋਡ ਸ਼ਾਮਲ ਕੀਤੇ ਗਏ ਹਨ, ਜੋ ਅਮੀਰਾਂ ਦੀ ਸੂਚੀ ਦੇ ਵਿੱਚ ਆਉਂਦੇ ਹਨ। ਟੈਕਸ ਆਫਿਸ ਨੇ ਇੱਕ ਨਵੀਂ ਰਿਪੋਰਟ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਆਸਟ੍ਰੇਲੀਆ ਦੇ ਸਭ ਤੋਂ ਵੱਧ ਕਮਾਈ ਕਰਨ ਵਾਲਿਆਂ ਦੀ ਸੂਚੀ ਦੇ ਵਿੱਚ ਮੈਡੀਕਲ ਪ੍ਰੋਫੈਸ਼ਨਲ ਨੇ ਫਿਰ ਤੋਂ ਦਬਦਬਾ ਬਣਾਇਆ ਹੋਇਆ ਹੈ। ਇਸ ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਕਿਹੜੇ ਉਹ ਪੋਸਟ ਕੋਡ ਹਨ ਜੋ ਸਭ ਤੋਂ ਵੱਧ ਅਮੀਰ ਹਨ। ਆਓ ਜਾਣਦੇ ਹਾਂ ਇਹਨਾਂ ਬਾਰੇ। ਦੇਸ਼ ਦੇ ਬਤਾਲੀ ਸੌ ਸੰਤਾਲੀ ਸਰਜਨਾਂ ਦੇ ਸੁਰੱਖਿਅਤ ਹੱਥਾਂ ਨੇ ਉਹਨਾਂ ਨੂੰ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਪਝੱਤਰ ਡਾਲਰ ਦੀ ਔਸਤਨ ਸਾਲਾਨਾ ਕਮਾਈ ਦੇ ਨਾਲ ਰੈਂਕਿੰਗ ਦੇ ਸਿਖਰ ਤੇ ਬਣਾਇਆ ਹੋਇਆ ਹੈ। ਉਸੇ ਬਾਰਾਂ ਮਹੀਨਿਆਂ ਦੀ ਮਿਆਦ ਵਿੱਚ ਆਸਟ੍ਰੇਲੀਆ ਦੇ ਚੁਹੱਤਰ ਹਜ਼ਾਰ ਦੋ ਸੌ ਚਾਲੀ ਡਾਲਰ ਦੀ ਔਸਤ ਟੈਕਸਯੋਗ ਆਮਦਨ ਤੋਂ ਛੇ ਗੁਣਾ ਵੱਧ ਡਾਲਰ ਦਾ ਅੰਕੜਾ ਸੀ।
ਬਹੁਤ ਸਾਰੇ ਕਾਰਕ ਹਨ ਜੋ ਨਿਰਧਾਰਤ ਕਰਨ ਵਿੱਚ ਸਹਾਇਕ ਹੁੰਦੇ ਹਨ ਕਿ ਸਰਜਨਾਂ ਨੂੰ ਕਿੰਨੀ ਤਨਖਾਹ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਨਖਾਹ ਪੈਕੇਜਿੰਗ, ਕੰਮ ਕੀਤੇ ਗਏ ਘੰਟੇ, ਯੋਗਤਾ ਅਤੇ ਤਜਰਬਾ ਸ਼ਾਮਲ ਹੈ। ਡਾਕਟਰੀ ਭਰਤੀ ਏਜੰਸੀ ਮੈਡ ਰੈਕਰੂਟ ਦੇ ਅਨੁਸਾਰ ਪ੍ਰਮੁੱਖ ਮਹਾਨਗਰੀ ਖੇਤਰ ਦੇ ਵਿੱਚ ਕੰਮ ਕਰਨ ਵਾਲੇ ਸਰਜਨ ਸਭ ਤੋਂ ਵੱਧ ਕਮਾਈ ਕਰਦੇ ਹਨ, ਪਰ ਸਰਜਨਾਂ ਨੂੰ ਹੋਰ ਪੇਂਡੂ ਖੇਤਰਾਂ ਵਿੱਚ ਵੀ ਲੁਭਾਉਣ ਲਈ ਉਦਾਰ ਤਨਖਾਹ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਭਾਵ ਉਹਨਾਂ ਨੂੰ ਪੇਂਡੂ ਖੇਤਰਾਂ ਦੇ ਵਿੱਚ ਵੀ ਵਧੀਆ ਤਨਖਾਹ ਦਿੱਤੀ ਜਾਂਦੀ ਹੈ। ਦੇਸ਼ ਦੇ ਛੱਤੀ ਸੌ ਅਠਵੰਜਾ ਐਨਸਥੀਸੀਆ ਮਾਹਰ ਵੱਡੀ ਕਮਾਈ ਕਰਨ ਵਾਲੇ ਕਿੱਤਿਆਂ ਦੇ ਮਾਮਲੇ ਵਿੱਚ ਦੂਜੇ ਸਥਾਨ ਤੇ ਆਉਂਦੇ ਹਨ, ਜਿਨ੍ਹਾਂ ਕੋਲ ਸਾਲਾਨਾ ਚਾਰ ਲੱਖ ਸੰਤਾਲੀ ਹਜ਼ਾਰ ਇੱਕ ਸੌ ਤਰਿਆਨਵੇਂ ਡਾਲਰ ਦੀ ਬੈਂਕਿੰਗ ਹੈ। ਇੰਟਰਨਲ ਮੈਡੀਸਨ ਮਾਹਿਰ, ਮਨੋਵਿਗਿਆਨੀ ਅਤੇ ਹੋਰ ਮੈਡੀਕਲ ਪ੍ਰੈਕਟੀਸ਼ਨਰ ਵੀ ਔਸਤ ਆਮਦਨ ਦੇ ਆਧਾਰ ਤੇ ਹਾਈ ਰੈਂਕ ਪ੍ਰਾਪਤ ਕਰਦੇ ਹਨ। ਫਾਈਨੈਂਸ਼ੀਅਲ ਡੀਲਰ, ਜੋ ਗਾਹਕ ਵੱਲੋਂ ਵਿੱਤੀ ਬਾਜ਼ਾਰ ਲੈਣ-ਦੇਣ ਕਰਦੇ ਹਨ, ਗੈਰ ਮੈਡੀਕਲ ਭੂਮਿਕਾਵਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਬਣੇ ਹਨ। ਇਸ ਖੇਤਰ ਦੇ ਵਿੱਚ ਇਕਵੰਜਾ ਸੌ ਸੰਤਾਲੀ ਲੋਕਾਂ ਨੇ ਔਸਤਨ ਤਿੰਨ ਲੱਖ ਪਚਵੰਜਾ ਹਜ਼ਾਰ ਦੋ ਸੌ ਤੇਤੀ ਡਾਲਰ ਦਾ ਬੈਂਕਿੰਗ ਕੀਤਾ ਹੈ। ਮਾਈਨਿੰਗ ਇੰਜੀਨੀਅਰ, ਨਿਆਂਇਕ ਅਤੇ ਕਾਨੂੰਨ ਪੇਸ਼ੇਵਰ ਅਤੇ ਵਿੱਤੀ ਨਿਵੇਸ਼ ਸਲਾਹਕਾਰ ਵੀ ਹਾਈ ਰੈਂਕ ਤੇ ਹਨ, ਜਿਹੜੇ ਕਿ ਆਸਟ੍ਰੇਲੀਆ ਦੇ ਦੋ ਲੱਖ ਇਕੱਤੀ ਹਜ਼ਾਰ ਇੱਕ ਸੌ ਤਿੰਨ ਮੁੱਖ ਕਾਰਜਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਹਨ। ਸਿਖਰਲੀ ਦਸ ਸੂਚੀ, ਜੋ ਕਿ ਪਿਛਲੇ ਆਸਟ੍ਰੇਲੀਅਨ ਟੈਕਸੇਸ਼ਨ ਦਫ਼ਤਰ ਯਾਨੀ ਕਿ ਏ ਟੀ ਓ ਰੈਂਕਿੰਗ ਦੇ ਬਰਾਬਰ ਹੈ, ਤਨਖਾਹ ਦੇ ਮਾਮਲੇ ਵਿੱਚ ਕੁਝ ਉਤਾਰ ਚੜ੍ਹਾਅ ਨੂੰ ਛੱਡ ਕੇ ਦੋ ਹਜ਼ਾਰ ਬਾਈ ਤੇਈ ਆਮਦਨ ਸਾਲ ਦੇ ਵਿੱਚ ਲੱਖਾਂ ਆਸਟ੍ਰੇਲੀਅਨਾਂ ਨੇ ਟੈਕਸ ਰਿਟਰਨਾਂ ਤੋਂ ਕੱਢੇ ਗਏ ਡਾਟਾ ਤੋਂ ਤਿਆਰ ਕੀਤੀ ਗਈ ਸੀ। ਏ ਟੀ ਓ ਨੇ ਆਸਟ੍ਰੇਲੀਆ ਦੇ ਸਭ ਤੋਂ ਅਮੀਰ ਪੋਸਟ ਕੋਡਾਂ ਦਾ ਖੁਲਾਸਾ ਕਰਨ ਲਈ ਵੀ ਜਾਣਕਾਰੀ ਸਾਂਝੀ ਕੀਤੀ ਹੈ। ਦੋ ਹਜ਼ਾਰ ਸਤਾਈ ਵਿੱਚ ਸਿਡਨੀ ਉਪਨਗਰ ਇਸ ਸੂਚੀ ਵਿੱਚ ਟੌਪ ਤੇ ਹੈ। ਇਸ ਦੇ ਅਠਵੰਜਾ ਇਕਤਾਲੀ ਕਮਾਈ ਕਰਨ ਵਾਲਿਆਂ ਦੇ ਔਸਤਨ ਦੋ ਲੱਖ ਉਣਾਸੀ ਹਜ਼ਾਰ ਸੱਤ ਸੌ ਬਾਰਾਂ ਡਾਲਰ ਕਮਾਏ ਹਨ। ਰੀਅਲ ਸਟੇਟ ਡਾਟ ਕਾਮ ਦੇ ਅਨੁਸਾਰ ਪੁਆਇੰਟ ਪਾਈਪਰ ਵਿੱਚ ਇੱਕ ਘਰ ਦੀ ਔਸਤ ਕੀਮਤ ਚਾਰ ਮਿਲੀਅਨ ਡਾਲਰ ਤੋਂ ਵੀ ਵੱਧ ਹੈ। ਇੱਕ ਮਹਿਲ ਹਾਲ ਹੀ ਦੇ ਹਫ਼ਤਿਆਂ ਵਿੱਚ ਸਾਲਾਨਾ ਰਿਕਾਰਡ ਪਚਵੰਜਾ ਮਿਲੀਅਨ ਡਾਲਰ ਦੇ ਵਿੱਚ ਵਿਕਿਆ ਹੈ। ਨਿਊ ਸਾਊਥ ਵੇਲਜ਼ ਵਿੱਚ ਚੋਟੀ ਦੇ ਦਸ ਪੋਸਟ ਕੋਡਾਂ ਦੇ ਵਿੱਚੋਂ ਸੱਤ ਸ਼ਾਮਲ ਹੋਏ ਹਨ, ਜਦੋਂ ਕਿ ਮੈਲਬਰਨ ਵਿਕਟੋਰੀਆ ਵਿੱਚ ਇਕਤਾਲੀ ਸੌ ਬਤਾਲੀ ਅਤੇ ਉਨਤਾਲੀ ਸੌ ਚੁਤਾਲੀ ਅਤੇ ਪਰਥ ਤੇ ਡਬਲਿਊ ਏ ਦੇ ਵਿੱਚ ਛੇ ਹਜ਼ਾਰ ਗਿਆਰਾਂ ਪੋਸਟ ਕੋਡ ਸ਼ਾਮਲ ਕੀਤੇ ਗਏ ਹਨ, ਜੋ ਅਮੀਰਾਂ ਦੀ ਸੂਚੀ ਦੇ ਵਿੱਚ ਆਉਂਦੇ ਹਨ। ਟੈਕਸ ਆਫਿਸ ਨੇ ਇੱਕ ਨਵੀਂ ਰਿਪੋਰਟ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਆਸਟ੍ਰੇਲੀਆ ਦੇ ਸਭ ਤੋਂ ਵੱਧ ਕਮਾਈ ਕਰਨ ਵਾਲਿਆਂ ਦੀ ਸੂਚੀ ਦੇ ਵਿੱਚ ਮੈਡੀਕਲ ਪ੍ਰੋਫੈਸ਼ਨਲ ਨੇ ਫਿਰ ਤੋਂ ਦਬਦਬਾ ਬਣਾਇਆ ਹੋਇਆ ਹੈ। ਇਸ ਰਿਪੋਰਟ ਦੇ ਵਿੱਚ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਕਿਹੜੇ ਉਹ ਪੋਸਟ ਕੋਡ ਹਨ ਜੋ ਸਭ ਤੋਂ ਵੱਧ ਅਮੀਰ ਹਨ। ਆਓ ਜਾਣਦੇ ਹਾਂ ਇਹਨਾਂ ਬਾਰੇ। ਦੇਸ਼ ਦੇ ਬਤਾਲੀ ਸੌ ਸੰਤਾਲੀ ਸਰਜਨਾਂ ਦੇ ਸੁਰੱਖਿਅਤ ਹੱਥਾਂ ਨੇ ਉਹਨਾਂ ਨੂੰ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਪਚੱਤਰ ਡਾਲਰ ਦੀ ਔਸਤਨ ਸਾਲਾਨਾ ਕਮਾਈ ਦੇ ਨਾਲ ਰੈਂਕਿੰਗ ਦੇ ਸਿਖਰ ਤੇ ਬਣਾਇਆ ਹੋਇਆ ਹੈ। ਉਸੇ ਬਾਰਾਂ ਮਹੀਨਿਆਂ ਦੀ ਮਿਆਦ ਵਿੱਚ ਆਸਟ੍ਰੇਲੀਆ ਦੇ ਚੁਹੱਤਰ ਹਜ਼ਾਰ ਦੋ ਸੌ ਚਾਲੀ ਡਾਲਰ ਦੀ ਔਸਤ ਟੈਕਸਯੋਗ ਆਮਦਨ ਤੋਂ ਛੇ ਗੁਣਾ ਵੱਧ ਡਾਲਰ ਦਾ ਅੰਕੜਾ ਸੀ। ਬਹੁਤ ਸਾਰੇ ਕਾਰਕ ਹਨ ਜੋ ਨਿਰਧਾਰਤ ਕਰਨ ਵਿੱਚ ਸਹਾਇਕ ਹੁੰਦੇ ਹਨ ਕਿ ਸਰਜਨਾਂ ਨੂੰ ਕਿੰਨੀ ਤਨਖਾਹ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਨਖਾਹ ਪੈਕੇਜਿੰਗ, ਕੰਮ ਕੀਤੇ ਗਏ ਘੰਟੇ, ਯੋਗਤਾ ਅਤੇ ਤਜਰਬਾ ਸ਼ਾਮਲ ਹੈ। ਡਾਕਟਰੀ ਭਰਤੀ ਏਜੰਸੀ ਮੈਡ ਰੈਕਰੂਟ ਦੇ ਅਨੁਸਾਰ ਪ੍ਰਮੁੱਖ ਮਹਾਨਗਰੀ ਖੇਤਰ ਦੇ ਵਿੱਚ ਕੰਮ ਕਰਨ ਵਾਲੇ ਸਰਜਨ ਸਭ ਤੋਂ ਵੱਧ ਕਮਾਈ ਕਰਦੇ ਹਨ, ਪਰ ਸਰਜਨਾਂ ਨੂੰ ਹੋਰ ਪੇਂਡੂ ਖੇਤਰਾਂ ਵਿੱਚ ਵੀ ਲੁਭਾਉਣ ਲਈ ਉਦਾਰ ਤਨਖਾਹ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਭਾਵ ਉਹਨਾਂ ਨੂੰ ਪੇਂਡੂ ਖੇਤਰਾਂ ਦੇ ਵਿੱਚ ਵੀ ਵਧੀਆ ਤਨਖਾਹ ਦਿੱਤੀ ਜਾਂਦੀ ਹੈ। ਦੇਸ਼ ਦੇ ਛੱਤੀ ਸੌ ਅਠਵੰਜਾ ਐਨਸਥੀਸੀਆ ਮਾਹਰ ਵੱਡੀ ਕਮਾਈ ਕਰਨ ਵਾਲੇ ਕਿੱਤਿਆਂ ਦੇ ਮਾਮਲੇ ਵਿੱਚ ਦੂਜੇ ਸਥਾਨ ਤੇ ਆਉਂਦੇ ਹਨ, ਜਿਨ੍ਹਾਂ ਕੋਲ ਸਾਲਾਨਾ ਚਾਰ ਲੱਖ ਸੰਤਾਲੀ ਹਜ਼ਾਰ ਇੱਕ ਸੌ ਤਰਿਆਨਵੇਂ ਡਾਲਰ ਦੀ ਬੈਂਕਿੰਗ ਹੈ। ਇੰਟਰਨਲ ਮੈਡੀਸਨ ਮਾਹਿਰ, ਮਨੋਵਿਗਿਆਨੀ ਅਤੇ ਹੋਰ ਮੈਡੀਕਲ ਪ੍ਰੈਕਟੀਸ਼ਨਰ ਵੀ ਔਸਤ ਆਮਦਨ ਦੇ ਆਧਾਰ ਤੇ ਹਾਈ ਰੈਂਕ ਪ੍ਰਾਪਤ ਕਰਦੇ ਹਨ। ਫਾਈਨੈਂਸ਼ੀਅਲ ਡੀਲਰ, ਜੋ ਗਾਹਕ ਵੱਲੋਂ ਵਿੱਤੀ ਬਾਜ਼ਾਰ ਲੈਣ-ਦੇਣ ਕਰਦੇ ਹਨ, ਗੈਰ ਮੈਡੀਕਲ ਭੂਮਿਕਾਵਾਂ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੇ ਬਣੇ ਹਨ। ਇਸ ਖੇਤਰ ਦੇ ਵਿੱਚ ਇਕਵੰਜਾ ਸੌ ਸੰਤਾਲੀ ਲੋਕਾਂ ਨੇ ਔਸਤਨ ਤਿੰਨ ਲੱਖ ਪਚਵੰਜਾ ਹਜ਼ਾਰ ਦੋ ਸੌ ਤੇਤੀ ਡਾਲਰ ਦਾ ਬੈਂਕਿੰਗ ਕੀਤਾ ਹੈ। ਮਾਈਨਿੰਗ ਇੰਜੀਨੀਅਰ, ਨਿਆਂਇਕ ਅਤੇ ਕਾਨੂੰਨ ਪੇਸ਼ੇਵਰ ਅਤੇ ਵਿੱਤੀ ਨਿਵੇਸ਼ ਸਲਾਹਕਾਰ ਵੀ ਹਾਈ ਰੈਂਕ ਤੇ ਹਨ, ਜਿਹੜੇ ਕਿ ਆਸਟ੍ਰੇਲੀਆ ਦੇ ਦੋ ਲੱਖ ਇਕੱਤੀ ਹਜ਼ਾਰ ਇੱਕ ਸੌ ਤਿੰਨ ਮੁੱਖ ਕਾਰਜਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਹਨ। ਸਿਖਰਲੀ ਦਸ ਸੂਚੀ, ਜੋ ਕਿ ਪਿਛਲੇ ਆਸਟ੍ਰੇਲੀਅਨ ਟੈਕਸੇਸ਼ਨ ਦਫ਼ਤਰ ਯਾਨੀ ਕਿ A T O ranking ਦੇ ਬਰਾਬਰ ਹੈ, ਤਨਖਾਹ ਦੇ ਮਾਮਲੇ ਵਿੱਚ ਕੁਝ ਉਤਾਰ ਚੜ੍ਹਾਅ ਨੂੰ ਛੱਡ ਕੇ ਦੋ ਹਜ਼ਾਰ ਬਾਈ ਤੇਈ ਆਮਦਨ ਸਾਲ ਦੇ ਵਿੱਚ ਲੱਖਾਂ ਆਸਟ੍ਰੇਲੀਅਨਾਂ ਨੇ ਟੈਕਸ ਰਿਟਰਨਾਂ ਤੋਂ ਕੱਢੇ ਗਏ ਡਾਟਾ ਤੋਂ ਤਿਆਰ ਕੀਤੀ ਗਈ ਸੀ। A T O ਨੇ ਆਸਟ੍ਰੇਲੀਆ ਦੇ ਸਭ ਤੋਂ ਅਮੀਰ ਪੋਸਟ ਕੋਡਾਂ ਦਾ ਖੁਲਾਸਾ ਕਰਨ ਲਈ ਵੀ ਜਾਣਕਾਰੀ ਸਾਂਝੀ ਕੀਤੀ ਹੈ। ਦੋ ਹਜ਼ਾਰ ਸਤਾਈ ਵਿੱਚ ਸਿਡਨੀ ਉਪਨਗਰ ਇਸ ਸੂਚੀ ਵਿੱਚ ਟੌਪ ਤੇ ਹੈ। ਇਸ ਦੇ ਅਠਵੰਜਾ ਇਕਤਾਲੀ ਕਮਾਈ ਕਰਨ ਵਾਲਿਆਂ ਦੇ ਔਸਤਨ ਦੋ ਲੱਖ ਉਣਾਸੀ ਹਜ਼ਾਰ ਸੱਤ ਸੌ ਬਾਰਾਂ ਡਾਲਰ ਕਮਾਏ ਹਨ। ਰੀਅਲ ਸਟੇਟ ਡਾਟ ਕਾਮ ਦੇ ਅਨੁਸਾਰ ਪੁਆਇੰਟ ਪਾਈਪਰ ਵਿੱਚ ਇੱਕ ਘਰ ਦੀ ਔਸਤ ਕੀਮਤ ਚਾਰ ਮਿਲੀਅਨ ਡਾਲਰ ਤੋਂ ਵੀ ਵੱਧ ਹੈ। ਇੱਕ ਮਹਿਲ ਹਾਲ ਹੀ ਦੇ ਹਫ਼ਤਿਆਂ ਵਿੱਚ ਸਾਲਾਨਾ ਰਿਕਾਰਡ ਪਚਵੰਜਾ ਮਿਲੀਅਨ ਡਾਲਰ ਦੇ ਵਿੱਚ ਵਿਕਿਆ ਹੈ। ਨਿਊ ਸਾਊਥ ਵੇਲਜ਼ ਵਿੱਚ ਚੋਟੀ ਦੇ ਦਸ ਪੋਸਟ ਕੋਡਾਂ ਦੇ ਵਿੱਚੋਂ ਸੱਤ ਸ਼ਾਮਲ ਹੋਏ ਹਨ, ਜਦੋਂ ਕਿ ਮੈਲਬਰਨ ਵਿਕਟੋਰੀਆ ਵਿੱਚ ਇਕਤਾਲੀ ਸੌ ਬਤਾਲੀ ਅਤੇ ਉਨਤਾਲੀ ਸੌ ਚੁਤਾਲੀ ਅਤੇ ਪਰਥ ਤੇ ਡਬਲਿਊ ਏ ਦੇ ਵਿੱਚ ਛੇ ਹਜ਼ਾਰ ਗਿਆਰਾਂ ਪੋਸਟ ਕੋਡ ਸ਼ਾਮਲ ਕੀਤੇ ਗਏ ਹਨ, ਜੋ ਅਮੀਰਾਂ ਦੀ ਸੂਚੀ ਦੇ ਵਿੱਚ ਆਉਂਦੇ ਹਨ।